ਦੋਸਤੋ, ਆਪਾਂ ਕਹਿ ਸਕਦੇ ਹਾਂ ਕਿ ਸਾਰੀ ਦੁਨੀਆ ਇਸ ਵਕਤ ਇੰਟਰਨੈਟ ਦੇ ਸਹਾਰੇ ਚੱਲ ਰਹੀ ਹੈ ਅਤੇ ਇੰਟਰਨੈਟ ਤੋਂ ਬਿਨਾਂ ਇੱਕ ਮਿੰਟ ਵੀ ਨਹੀਂ ਸਰ ਸਕਦਾ। ਅੱਜ ਦੇ ਸਮੇਂ ਸੌ ਫੀਸਦੀ ਦਫ਼ਤਰਾਂ ਦੇ ਵਿੱਚ ਇੰਟਰਨੈਟ ਦੀ ਵਰਤੋਂ ਹੋ ਰਹੀ ਹੈ ਅਤੇ ਲਗਭਗ ਨੱਬੇ ਪਰਸੈਂਟ ਘਰਾਂ ਦੇ ਵਿੱਚ ਵੀ ਇੰਟਰਨੈਟ ਦੀ ਵਰਤੋਂ ਹੋਣ ਲੱਗੀ ਹੈ ਅਤੇ ਇਹਨਾਂ ਦੇ ਵਿੱਚੋਂ ਲਗਭਗ ਸੱਠ ਫੀਸਦੀ ਘਰਾਂ ਦੇ ਵਿੱਚ ਵਾਈਫਾਈ ਇੰਟਰਨੈਟ ਦੀ ਵਰਤੋਂ ਹੋਣ ਲੱਗੀ ਹੈ। ਪਰੰਤੂ ਵਾਈਫਾਈ ਇੰਟਰਨੈਟ ਲੱਗਿਆ ਹੋਣ ਦੇ ਬਾਵਜੂਦ ਵੀ ਇੰਟਰਨੈਟ ਦੀ ਅਕਸਰ ਅਸੀਂ ਸਪੀਡ ਤੋਂ ਪਰੇਸ਼ਾਨ ਰਹਿੰਦੇ ਹਾਂ ਅਤੇ ਜੇਕਰ ਤੁਸੀਂ ਵੀ ਵਾਈਫਾਈ ਇੰਟਰਨੈਟ ਦੀ ਸਪੀਡ ਤੋਂ ਪਰੇਸ਼ਾਨ ਰਹਿੰਦੇ ਹੋ ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਅੱਜ ਮੈਂ ਵਾਈਫਾਈ ਇੰਟਰਨੈਟ ਦੀ ਸਪੀਡ ਦੇ ਘੱਟ ਹੋਣ ਦੇ ਕਾਰਨ ਅਤੇ ਇਸ ਸਮੱਸਿਆ ਦਾ ਹੱਲ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗਾ। ਸਤਿ ਸ੍ਰੀ ਅਕਾਲ ਜੀ, Bai G Punjabi ਦੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avatar Singh Kamboj. ਦੋਸਤੋ, ਅੱਗੇ ਵਧਣ ਤੋਂ ਪਹਿਲਾਂ ਫਟਾਫਟ ਇਸ ਵੀਡੀਓ ਨੂੰ ਕਰ ਲਓ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਜ਼ਰੂਰ ਕਰ ਲਓ। ਦੋਸਤੋ, ਹੁਣ ਤੁਸੀਂ ਸਾਡੀਆਂ ਵੀਡੀਓ ਅਤੇ ਸਾਡੀਆਂ ਖਬਰਾਂ Bai G Punjabi ਚੈਨਲ ਦੀ ਵੈਬਸਾਈਟ BAI G Punjabi dot in ਦੇ ਉੱਪਰ ਵੀ ਦੇਖ ਸਕਦੇ ਹੋ। ਅਸੀਂ ਸੌ ਫੀਸਦੀ ਦਫ਼ਤਰਾਂ ਦੇ ਵਿੱਚ ਤਾਂ ਵਾਈਫਾਈ ਇੰਟਰਨੈਟ ਲੱਗਿਆ ਹੋਣ ਦੀ ਗੱਲ ਕਰ ਰਹੇ ਹਾਂ, ਕਿਉਂਕਿ ਹਰੇਕ ਬਿਜ਼ਨਸ ਦੇ ਵਿੱਚ, ਹਰੇਕ ਵਪਾਰ ਦੇ ਵਿੱਚ ਇੰਟਰਨੈਟ ਤੋਂ ਬਿਨਾਂ ਤੁਹਾਡਾ ਨਹੀਂ ਸਰ ਸਕਦਾ। ਪਰੰਤੂ ਜੇਕਰ ਤੁਸੀਂ ਵਪਾਰ ਨਹੀਂ ਵੀ ਕਰਦੇ ਹੋ, ਕਿਸੇ ਦਫ਼ਤਰ ਦੇ ਵਿੱਚ ਕੰਮ ਨਹੀਂ ਵੀ ਕਰਦੇ ਹੋ, ਤਾਂ ਵੀ ਤੁਹਾਡਾ ਇੰਟਰਨੈਟ ਤੋਂ ਬਿਨਾਂ ਨਹੀਂ ਸਰ ਸਕਦਾ, ਕਿਉਂਕਿ ਅੱਜ ਕੱਲ੍ਹ ਘਰਾਂ ਦੇ ਵਿੱਚ ਵੀ ਅਤੇ ਹੋਰ ਵਪਾਰਕ ਛੋਟੇ-ਮੋਟੇ ਅਦਾਰਿਆਂ ਦੇ ਵਿੱਚ ਵੀ ਇੰਟਰਨੈਟ ਦੀ ਵਰਤੋਂ ਕੀਤੀ ਜਾਂਦੀ ਹੈ, ਕਿਉਂਕਿ ਵਾਈਫਾਈ ਇੰਟਰਨੈਟ ਦੇ ਮਾਧਿਅਮ ਦੇ ਨਾਲ ਹੀ ਅਸੀਂ ਆਪਣਾ ਮਨੋਰੰਜਨ ਵੀ ਕਰਦੇ ਹਾਂ। ਇਸ ਦੇ ਨਾਲ ਹੀ ਹੋਰ ਵੀ ਕਈ ਚੀਜ਼ਾਂ ਦੇ ਲਈ ਇਸ ਦੀ ਵਰਤੋਂ ਹੁੰਦੀ ਹੈ, ਜਿਵੇਂ ਸੀ ਸੀ ਟੀ ਵੀ ਕੈਮਰੇ ਆਦਿ। ਸੋ ਇੰਟਰਨੈਟ ਅੱਜ ਦੇ ਸਮੇਂ ਦੀ ਬਹੁਤ ਹੀ ਜ਼ਰੂਰੀ ਲੋੜ ਬਣ ਚੁੱਕੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਵਾਈਫਾਈ ਇੰਟਰਨੈਟ ਦੀ ਸਪੀਡ ਦੇ ਘੱਟ ਹੋਣ ਦੇ ਕਾਰਨ ਅਤੇ ਇਸ ਸਮੱਸਿਆ ਦੇ ਹੱਲ ਦੇ ਸੰਬੰਧ ਦੇ ਵਿੱਚ ਗੱਲਬਾਤ ਕਰ ਰਹੇ ਹਾਂ। ਤਾਂ ਫਿਰ ਸਭ ਤੋਂ ਪਹਿਲਾਂ ਆਪਾਂ ਕੁਝ ਗੱਲਾਂ ਦਾ ਜ਼ਿਕਰ ਕਰ ਲੈਂਦੇ ਹਾਂ ਜਿਨ੍ਹਾਂ ਦੇ ਕਰਕੇ ਵਾਈਫਾਈ ਇੰਟਰਨੈਟ ਦੀ ਸਪੀਡ ਘੱਟ ਹੋ ਸਕਦੀ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਵਾਈਫਾਈ ਇੰਟਰਨੈਟ ਦੇ ਲਈ ਵਾਈਫਾਈ ਇੰਟਰਨੈਟ ਦਾ ਰਾਊਟਰ ਲੱਗਿਆ ਹੁੰਦਾ ਹੈ ਅਤੇ ਇਸ ਰਾਊਟਰ ਦੀ ਉਚਾਈ ਇੰਟਰਨੈਟ ਦੀ ਸਪੀਡ ਨੂੰ ਪ੍ਰਭਾਵਿਤ ਕਰ ਸਕਦੀ ਹੈ। ਵਾਈਫਾਈ ਇੰਟਰਨੈਟ ਦਾ ਰਾਊਟਰ ਘੱਟੋ ਘੱਟ ਪੰਜ ਫੁੱਟ ਦੀ ਉਚਾਈ ਦੇ ਉੱਪਰ ਲੱਗਿਆ ਹੋਣਾ ਚਾਹੀਦਾ ਹੈ, ਕਿਉਂਕਿ ਆਮ ਤੌਰ ਦੇ ਉੱਪਰ ਘਰਾਂ ਵਿੱਚ ਅਤੇ ਦਫ਼ਤਰਾਂ ਦੇ ਵਿੱਚ ਫਰਸ਼ ਦੇ ਉੱਪਰ ਫਰਨੀਚਰ ਮੌਜੂਦ ਹੁੰਦਾ ਹੈ ਅਤੇ ਇਸ ਦੇ ਨਾਲ ਹੀ ਚਾਰ ਫੁੱਟ ਪੰਜ ਫੁੱਟ ਤੱਕ ਦੇ ਦਫ਼ਤਰਾਂ ਦੇ ਵਿੱਚ ਕੈਬਿਨ ਵੀ ਬਣੇ ਹੋਏ ਹੁੰਦੇ ਨੇ। ਸੋ ਜੇਕਰ ਵਾਈਫਾਈ ਇੰਟਰਨੈਟ ਦਾ ਰਾਊਟਰ ਪੰਜ ਛੇ ਫੁੱਟ ਦੀ ਉਚਾਈ ਤੇ ਹੋਵੇਗਾ ਤਾਂ ਫਿਰ ਉਸਦੇ ਇੰਟਰਨੈਟ ਦੇ ਸਿਗਨਲ ਦੇ ਵਿੱਚ ਕੋਈ ਚੀਜ਼ ਅੜਚਨ ਨਹੀਂ ਪਾਵੇਗੀ, ਕਿਸੇ ਫਰਨੀਚਰ ਆਦਿ ਚੀਜ਼ ਤੋਂ ਰੁਕਾਵਟ ਨਹੀਂ ਹੋਵੇਗੀ। ਸੋ ਬਿਨਾਂ ਰੁਕਾਵਟ ਇੰਟਰਨੈਟ ਦਾ ਸਿਗਨਲ ਆਪਣੇ ਦਫ਼ਤਰ ਜਾਂ ਫਿਰ ਘਰ ਦੇ ਵਿੱਚ ਫੈਲਾਉਣ ਦੇ ਲਈ ਇੰਟਰਨੈਟ ਦੇ ਰਾਊਟਰ ਨੂੰ ਪੰਜ ਛੇ ਫੁੱਟ ਉਚਾਈ ਤੇ ਲੱਗਿਆ ਹੋਣਾ ਚਾਹੀਦਾ ਹੈ। ਹੁਣ ਇਸ ਦੇ ਨਾਲ ਹੀ ਵਾਈਫਾਈ ਇੰਟਰਨੈਟ ਦੀ ਸਪੀਡ ਨੂੰ ਘੱਟ ਕਰਨ ਦੇ ਵਿੱਚ ਕੁਝ ਇਲੈਕਟ੍ਰੋਨਿਕ ਬਲੂਟੁੱਥ ਡਿਵਾਈਸ ਵੀ ਕਾਰਨ ਬਣ ਸਕਦੇ ਨੇ। ਜੇਕਰ ਤੁਹਾਡੇ ਵਾਈਫਾਈ ਦੇ ਰਾਊਟਰ ਦੇ ਨਜ਼ਦੀਕ ਕੋਈ ਬਲੂਟੁੱਥ ਡਿਵਾਈਸ ਮੌਜੂਦ ਹੈ ਤਾਂ ਵੀ ਤੁਹਾਡਾ ਸਿਗਨਲ ਪ੍ਰਭਾਵਿਤ ਹੋ ਸਕਦਾ ਹੈ।
ਆਮ ਤੌਰ ਦੇ ਉੱਪਰ ਘਰਾਂ ਦੇ ਵਿੱਚ ਜਾਂ ਫਿਰ ਦਫ਼ਤਰਾਂ ਦੇ ਵਿੱਚ ਵਾਈਫਾਈ ਵਾਲੇ ਗੈਜਟ ਮੌਜੂਦ ਹੋ ਸਕਦੇ ਹਨ, ਜਿਵੇਂ ਵਾਈਫਾਈ ਸਪੀਕਰ ਜਾਂ ਕੋਈ ਹੋਰ ਗੈਜਟ ਮੌਜੂਦ ਹੋ ਸਕਦਾ ਹੈ, ਤਾਂ ਫਿਰ ਇਹ ਵੀ ਸਿਗਨਲ ਨੂੰ ਪ੍ਰਭਾਵਿਤ ਕਰਦੇ ਨੇ। ਅਤੇ ਵਾਈਫਾਈ ਰਾਊਟਰ ਦੇ ਨਜ਼ਦੀਕ ਕੋਈ ਬਲੂਟੁੱਥ ਡਿਵਾਈਸ ਜੇਕਰ ਨਾ ਹੋਵੇ ਤਾਂ ਫਿਰ ਵਾਈਫਾਈ ਦਾ ਸਿਗਨਲ ਵਧੀਆ ਤਰੀਕੇ ਦੇ ਨਾਲ ਫਲੋ ਕਰਦਾ ਹੈ। ਇਸ ਦੇ ਨਾਲ ਹੀ ਮਾਈਕ੍ਰੋਵੇਵ ਵਰਗੀਆਂ ਜਾਂ ਫਿਰ ਕੁਝ ਹੋਰ ਇਲੈਕਟ੍ਰੋਨਿਕ ਚੀਜ਼ਾਂ ਵੀ ਵਾਈਫਾਈ ਦੇ ਸਿਗਨਲ ਨੂੰ ਪ੍ਰਭਾਵਿਤ ਕਰ ਸਕਦੀਆਂ। ਖਾਸ ਕਰਕੇ ਜੇਕਰ ਤੁਹਾਡਾ ਮਾਈਕ੍ਰੋਵੇਵ ਰਾਊਟਰ ਦੇ ਨਜ਼ਦੀਕ ਚੱਲਦਾ ਹੋਵੇ ਤਾਂ ਵੀ ਉਹ ਉਸ ਦੇ ਵਿੱਚੋਂ ਪੈਦਾ ਹੋਣ ਵਾਲਾ ਸਿਗਨਲ ਦਾ ਟਕਰਾਅ ਵਾਈਫਾਈ ਰਾਊਟਰ ਦੇ ਸਿਗਨਲ ਦੇ ਨਾਲ ਹੋ ਸਕਦਾ ਹੈ, ਜਿਸ ਦੇ ਨਾਲ ਤੁਹਾਡੇ ਵਾਈਫਾਈ ਰਾਊਟਰ ਦਾ ਸਿਗਨਲ ਕਮਜ਼ੋਰ ਪੈ ਸਕਦਾ ਹੈ ਅਤੇ ਇੰਟਰਨੈਟ ਦੀ ਸਪੀਡ ਤੁਹਾਨੂੰ ਘੱਟ ਪ੍ਰਾਪਤ ਹੋ ਸਕਦੀ ਹੈ। ਸੋ ਇਹਨਾਂ ਕੁਝ ਗੱਲਾਂ ਦਾ ਜੇਕਰ ਤੁਸੀਂ ਖਿਆਲ ਰੱਖੋਗੇ ਤਾਂ ਤੁਹਾਨੂੰ ਆਪਣੇ Wi-Fi Internet ਦੀ ਵਧੀਆ ਸਪੀਡ ਪ੍ਰਾਪਤ ਹੋ ਸਕਦੀ ਹੈ। ਜੇਕਰ ਇਹਨਾਂ ਗੱਲਾਂ ਦੇ ਬਾਵਜੂਦ ਵੀ ਤੁਹਾਡੇ ਇੰਟਰਨੈਟ ਦੀ ਸਪੀਡ ਤੁਹਾਨੂੰ ਘੱਟ ਪ੍ਰਾਪਤ ਹੋ ਸਕਦੀ ਹੈ ਤਾਂ ਫਿਰ ਤੁਸੀਂ ਸੰਬੰਧਿਤ ਕੰਪਨੀ ਨੂੰ ਸੰਪਰਕ ਕਰ ਸਕਦੇ ਹੋ। ਕੰਪਨੀ ਦੇ ਕਸਟਮਰ ਕੇਅਰ ਦੇ ਉੱਪਰ ਤੁਸੀਂ ਸ਼ਿਕਾਇਤ ਦਰਜ ਕਰਵਾ ਕੇ ਕੰਪਨੀ ਦੇ ਟੈਕਨੀਸ਼ੀਅਨ ਦੀ ਵਿਜ਼ਿਟ ਕਰਵਾ ਸਕਦੇ ਹੋ ਅਤੇ ਆਪਣੇ ਵਾਈਫਾਈ ਦੇ ਰਾਊਟਰ ਦੀ ਸਪੀਡ ਚੈੱਕ ਕਰਵਾ ਸਕਦੇ ਹੋ। ਤਾਂ ਫਿਰ ਦੋਸਤੋ, ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਅਤੇ ਵੀਡੀਓ ਪਸੰਦ ਆਈ ਹੋਵੇਗੀ ਅਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।